ਆਮ ਤੌਰ ਤੇ ਖੂਨਦਾਨ ਨੂੰ ਇੱਕ ਮਹਾਨ ਦਾਨ ਮੰਨਿਆ ਜਾਂਦਾ ਹੈ, ਪਰ ਇਸ ਦੇ ਨਾਲ ਨਾਲ ਕੋਈ ਵਿਅਕਤੀ ਇਸ ਤੋਂ ਇਲਾਵਾ ਵੀ ਆਪਣੇ ਸਰੀਰ ਦੇ ਅੰਗ ਦਾਨ ਕਰਕੇ ਕਿਸੇ ਮਰ ਰਹੇ ਵਿਅਕਤੀ ਦੀ ਜ਼ਿੰਦਗੀ ਬਚਾ ਸਕਦਾ ਹੈ। ਸੋ ਉਹ ਕਿਹੜੇ ਮਨੁੱਖੀ ਅੰਗ ਹਨ ਜਿਹੜੇ ਕੋਈ ਵਿਅਕਤੀ ਆਪਣੇ ਜਿਉਂਦੇ ਜੀ ਜਾਂ ਮਰਨ ਤੋਂ ਬਾਅਦ ਦਾਨ ਕਰ ਸਕਦਾ ਹੈ? ਪੇਸ਼ ਹੈ ਇਸ ਮਾਮਲੇ ਵਿੱਚ ਵੈਨਕੂਵਰ ਦੇ ਸੇਂਟ ਪੌਲਸ ਹਸਪੀਟਲ ਵਿੱਚ ਕਿਡਨੀ ਟ੍ਰਾਂਸਪਲਾਂਟ ਪ੍ਰੋਗਰਾਮ ਦੇ ਮੈਡੀਕਲ ਡਾਇਰੈਕਟਰ ਡਾਕਟਰ Jag Gill ਨਾਲ ਕੀਤੀ ਹੋਈ ਇਹ ਗੱਲਬਾਤ। ਡਾਕਟਰ ਗਿੱਲ, ਜਦੋਂ ਆਪਾਂ ਗੱਲ ਕਰਦੇ ਹਾਂ ਕਿ ਕੋਈ ਬੰਦਾ ਆਪਣਾ ਬਲੱਡ ਡੋਨੇਸ਼ਨ ਕਰਦਾ ਹੈ, ਬਲੱਡ ਡੋਨੇਟ ਕਰਦਾ ਹੈ, ਤੇ ਆਮ ਕਿਹਾ ਜਾਂਦਾ ਕਿ ਉਹ ਕਈ ਲੋਕਾਂ ਦੀਆਂ ਜਾਂ ਕਈ ਵਿਅਕਤੀਆਂ ਦੀਆਂ ਉਹ ਜਾਨਾਂ ਬਚਾ ਸਕਦਾ ਹੈ।
ਹਾਂਜੀ।
ਇਸੇ ਤਰ੍ਹਾਂ ਜਦੋਂ ਹੁਣ ਆਪਾਂ ਔਰਗਨ ਡੋਨੇਸ਼ਨ ਦੀ ਗੱਲ ਕਰਦੇ ਕਰਦੇ ਹਾਂ ਜਾਂ ਅੰਗਦਾਨ ਦੀ ਗੱਲ ਕਰਦੇ ਹਾਂ, ਜਦੋਂ ਕੋਈ ਬੰਦਾ ਆਪਣਾ ਕੋਈ ਅੰਗਦਾਨ ਕਰ ਦਿੰਦਾ ਹੈ ਤੇ ਉਹਦਾ ਕਿਸੇ ਦੂਜੇ ਵਿਅਕਤੀ ਦੇ ਲਈ ਉਹਦਾ ਅ, ਕੀ ਮਤਲਬ ਹੁੰਦਾ ਫਿਰ?
ਜਦੋਂ ਵੀ ਕੋਈ ਆਪਣੇ ਅੰਗ ਅੰਗ ਦਿੰਦਾ ਨੇ ਜੇ ਡੋਨੇਟ ਕਰਦੇ ਨੇ ਜੀ, ਉਹ ਅੱਠ ਲੋਕਾਂ ਨੂੰ ਔਰਗਨ ਦੇ ਸਕਦੇ ਨੇ।
ਹੂੰ ਹੂੰ
ਸੋ ਕਈ ਲੋਕਾਂ ਦੀ ਉਹ ਜਾਨ ਬਚਾਉਂਦੇ ਨੇ, ਕਈ ਲੋਕਾਂ ਦੀ ਉਹ ਜਾਨ ਐਕਸਟੈਂਡ ਕਰਦੇ ਨੇ।
ਹੂੰ ਹੂੰ
ਸੋ ਉਹਨਾਂ ਦਾ ਫ- ਫਾਇਦਾ ਬਹੁਤ ਹੈ ਤੇ ਉਹਨਾਂ ਦਾ ਇੰਪੈਕਟ ਬਹੁਤ ਜ਼ਿਆਦਾ ਹੁੰਦਾ ਹੈ।
ਹੂੰ ਹੂੰ ਸੋ ਜਦੋਂ ਹੁਣ ਆਪਾਂ ਗੱਲ ਕਰਦੇ ਹਾਂ ਕਿ ਹਰੇਕ ਬੰਦਾ, ਜਿਹੜਾ ਤੁਸੀਂ ਦੱਸਿਆ ਕਿ ਅੱਠ ਆਪਣੇ ਜਿਹੜੇ ਅੰਗ ਦਾਨ ਕਰ ਸਕਦਾ ਹੈ, ਕਿਹੜੇ ਕਿਹੜੇ ਮਨੁੱਖੀ ਸਰੀਰ ਦੇ ਵਿੱਚ ਅੰਗ ਹੈ ਜਿਹੜੇ ਬੰਦਾ ਉਹ ਡੋਨੇਟ ਕਰ ਸਕਦਾ?
ਹਾਂਜੀ ਹਾਂਜੀ, ਸੋ ਜਿਹੜੇ ਤੁਸੀਂ ਸੋਚੋ ਜਿਹੜੇ ਵੱਡੇ ਹੁੰਦੇ ਨੇ, ਸੋ ਹਾਰਟ ਲੈ ਲਓ, ਲੰਗਸ ਲੈ ਲਓ, ਲਿਵਰ, ਕਿਡਨੀਜ਼ ਦੋ ਹੈਗੇ ਨੇ ਸਾਡੇ ਕੋਲ, ਪੈਂਕਰੀਅਸ ਵੀ ਹੈਗੇ ਨੇ।
ਹੂੰ ਹੂੰ
ਇਹ ਵੱਡੇ ਅੰਗ ਨੇ ਜਿਹੜੇ ਲੋਕੀ ਡੋਨੇਟ ਕਰਦੇ ਨੇ। ਪਰ ਕੀ ਤੁਸੀਂ ਅਮ, ਲੋਕੀ ਆਪਣੇ ਟਿਸ਼ੂਜ਼ ਵੀ ਡੋਨੇਟ ਕਰ ਸਕਦੇ ਆ।
ਓਕੇ।
ਅੱਖਾਂ ਲੈ ਲਓ, ਇਹੋ ਜਿਹੇ ਕੋਈ ਚੀਜ਼ ਜ- ਜਿਹੜੇ ਲੋਕਾਂ ਨੂੰ ਹੁਣ ਸਾਈਟ ਵੀ ਦੇ ਸਕਦੇ ਨੇ।
ਹੂੰ ਹੂੰ
ਸੋ ਅੰਗ ਵੱਡੇ ਨੇ, ਪਰ ਉਹਨਾਂ ਦੇ ਨਾਲ ਟਿਸ਼ੂ ਵੀ ਡੋਨੇਟ ਕਰ ਸਕਦੇ ਨੇ ਲੋਕ।
ਹੂੰ ਹੂੰ ਸੋ ਉਹ ਕਿਹੜੇ ਕਿਹੜੇ ਬਾਡੀ ਦੇ ਪਾਰਟ ਹੈਗੇ, ਜਿਸ ਤਰ੍ਹਾਂ ਆਪਾਂ ਗੱਲ ਕਰ ਰਹੇ ਹਾਂ ਕਿ ਜਿਹੜਾ ਬੰਦਾ ਕੋਈ ਕੁਛ ਤੇ ਇਸ ਤਰ੍ਹਾਂ ਦੇ ਅੰਗ ਹੋਣਗੇ ਜਿਹੜਾ ਉਹ ਜੀਂਦੇ ਜੀ ਡੋਨੇਟ ਕਰ ਸਕਦਾ ਹੈ, ਕੁਛ ਇਸ ਤਰ੍ਹਾਂ ਦੇ ਵੀ ਅੰਗ ਹੈਗੇ ਆ ਜਿਹੜਾ ਕਿ ਬੰਦਾ ਉਹ ਉਹਦੀ ਡੈਥ ਹੋ ਜਾਂਦੀ, ਮਰ ਜਾਂਦਾ, ਉਦੋਂ ਬਾਅਦ ਵੀ ਉਹ ਕੰਮ ਆ ਸਕਦੇ ਆ। ਥੋੜਾ ਇਹ ਦੋਨਾਂ ਨੂੰ ਡਿਫਰੈਂਟ ਕਰਕੇ ਦੱਸੋ।
ਹਾਂਜੀ, ਮਰਨ ਦੇ ਬਾਅਦ ਸਾਰੇ ਤੁਸੀਂ ਅੰਗ ਦੇ ਸਕਦੇ ਹੋ ਆਪਣੇ। ਡਿਪੈਂਡ ਕਰਦਾ ਹੈ ਕਿ ਜੇ ਕਿਸੇ ਨੂੰ ਹਾਰਟ ਦੀ ਪ੍ਰੋਬਲਮ ਹੋਵੇ, ਫਿਰ ਉਹ ਹਾਰਟ ਨਹੀਂ ਦੇ ਸਕਦੇ, ਪਰ ਜੇ ਮਰਨ ਦੇ ਬਾਅਦ ਸ- ਸਾਰੇ ਕੰਮ ਕਰਦੇ ਨੇ, ਫਿਰ ਤੁਸੀਂ ਦੇ ਸਕਦੇ ਹੋ। ਜਿੰਦੇ ਜੀ ਤੁਸੀਂ ਸਿਰਫ ਕਿਡਨੀ ਦੇ ਸਕਦੇ ਹੋ ਤੇ ਲਿਵਰ ਦਾ ਇੱਕ ਹਿੱਸਾ ਤੁਸੀਂ ਦੇ ਸਕਦੇ ਹੋ। ਕਿਡਨੀ ਤਾਂ ਸਾਡੇ ਸਾ- ਸਾਰਿਆਂ ਕੋਲ ਦੋ ਨੇ, ਤੇ ਇੱਕ ਕਿਡਨੀ ਤੁਸੀਂ ਡੋਨੇਟ ਕਰਕੇ ਇੱਕ ਕਿਡਨੀ ਨਾਲ ਪੂਰੀ ਚੰਗੀ ਜ਼ਿੰਦਗੀ ਲਿਵ ਕਰ ਸਕਦੇ ਹੋ।
ਦੋ ਹਨ।
ਪਰ ਜਦੋਂ ਲਿਵਰ ਦੀ ਗੱਲ ਹੈਗੀ ਹੈ, ਲਿਵਰ ਤੁਸੀਂ ਇੱਕ ਹਿੱਸਾ ਦੇ ਸਕ ਦੇ ਸਕਦੇ ਹੋ ਤੇ ਸੇਫਲੀ ਲਿਵ ਕਰ ਸਕਦੇ ਹੋ ਉਹਦੇ ਬਾਅਦ।
ਉਹ ਮਤਲਬ ਇੱਕ ਹਿੱਸਾ ਕਿਸੇ ਦੇ ਕਿੱਦਾਂ ਕੰਮ ਆ ਸਕਦਾ?
ਉਹ ਇੱਕ ਹਿੱਸਾ ਹੀ ਅਨਫ ਹੁੰਦਾ ਹੈ ਲੋਕਾਂ ਲਈ, ਜਿੰਨਾ ਕਿ ਕੋਈ ਲਿਵਰ ਫੰਕਸ਼ਨ ਹੈ ਨਹੀਂ, ਉਹ ਹਿੱਸੇ ਨਾਲ ਉਹ ਬਹੁਤ ਹੁੰਦਾ ਉਹਨਾਂ ਲਈ, ਉਹ ਉਹ ਪੂਰੀ ਜ਼ਿੰਦਗੀ ਆਪਣਾ ਲਿਵ ਕਰ ਸਕਦੇ।
ਹੂੰ ਹੂੰ ਸੋ ਜਦੋਂ ਹੁਣ ਕਿਸੇ ਬੰਦੇ ਦੀ ਡੈਥ ਹੋ ਜਾਂਦੀ ਤੇ ਉਹ ਕਿਹੜੇ ਅੰਗ ਹੈਗੇ ਆ ਜਿਹੜਾ ਉਹ ਡੋਨੇਟ ਕਰ ਸਕਦਾ ਹੈ, ਤੇ ਬੰਦੇ ਦੀ ਡੈਥ ਤੋਂ ਕਿੰਨਾ ਚਿਰ ਦੇ ਵਿੱਚ ਵਿੱਚ ਉਹ ਮਤਲਬ ਕੰਮ ਆਉਣੇ ਚਾਹੀਦੇ ਆ?
ਸੋ ਜਦੋਂ ਜਿਹੜੀ ਜਦੋਂ ਔਰਗਨ ਡੋਨੇਸ਼ਨ ਅਸੀਂ ਕਹਿੰਦੇ, ਡਿਸੀਜ਼ਡ ਔਰਗਨ ਡੋਨੇਸ਼ਨ ਇਹਨੂੰ ਕਹਿੰਦੇ ਨੇ। ਸੋ ਇਹ ਹੁੰਦਾ ਹੈ ਕਿ ਜਦੋਂ ਕਿਸੇ ਨੂੰ, ਜ਼ਿਆਦਾ ਤੌਰ ਤੇ ਇਹ ਸ- ਸਭ ਨਹੀਂ ਕਰ ਸਕਦੇ, ਬਟ ਜਦੋਂ ਕੋਈ ਇੰਜਰੀ ਹੋ ਜਾਂਦੀ ਹੈ, ਬ੍ਰੇਨ ਇੰਜਰੀ ਜੇ ਲੈ ਲਓ, ਕਰਨੀ ਐਕਸੀਡੈਂਟ ਹੋ ਜਾਂਦਾ ਹੈ, ਇਹੋ ਜਿਹੀ ਗੱਲ ਹੋ ਜਾਂਦੀ ਹੈ ਜਿੱਥੇ ਲੀਗਲੀ ਲੋਕ ਜ਼- ਜ਼ਿੰਦਾ ਨਹੀਂ ਹੈ ਪਰ ਉਹਨਾਂ ਦੇ ਔਰਗਨ ਅਜੇ ਥੋੜੇ ਮਾਟੇ ਕੰਮ ਕਰ ਰਹੇ ਨੇ, ਉਹ ਦੇ ਸਕਦੇ ਨੇ।
ਜੀ ਜੀ
ਤਾਂ ਫਿਰ ਜ- ਉਦੋਂ ਜਦੋਂ ਹਸਪੀਟਲ ਵਿੱਚ ਉਹ ਲੋਕੀ ਆ ਕੇ ਬੀਸੀ ਟ੍ਰਾਂਸਪਲਾਂਟ ਗੱਲ ਕਰੇਗੀ, ਦੱਸੇਗੀ ਕਿ ਤੁਸੀਂ ਦੇਣਾ ਚਾਹੁੰਦੇ ਹੋ ਕਿ ਨਹੀਂ। ਸੋ ਜੇ ਕਿਸੇ ਨੇ ਕੰਸੈਂਟ ਕਰਤਾ ਕਿ ਹਾਂਜੀ, ਅਸੀਂ ਦੇਣੇ ਨੇ, ਫਿਰ ਉਹ ਸਾਰੇ ਆਰਗਨ ਚੈੱਕ ਕਰਨੇ ਨੇ, ਅੰਗ ਚੈੱਕ ਕਰਦੇ ਨੇ ਕਿ ਕਿਹੜੇ ਦੇ ਕਿਹੜੇ ਅਜੇ ਚੰਗੀ ਤਰ੍ਹਾਂ ਕੰਮ ਕਰ ਰਹੇ ਨੇ ਤੇ ਅਸੀਂ ਯੂਜ਼ ਕਰ ਸਕਦੇ ਹਾਂ। ਤੇ ਇਹ ਜਿਵੇਂ ਮੈਂ ਪਹਿਲਾਂ ਕਿਹਾ ਸੀ, ਹਾਰਟ ਦੇ ਚੈੱਕ ਕਰਦੇ ਹਾਂ ਅਸੀਂ, ਲੰਗਸ ਚੈੱਕ ਕਰਦੇ ਹਾਂ, ਲਿਵਰ ਚੈੱਕ ਕਰਦੇ ਹਾਂ, ਕਿਡਨੀਜ਼ ਚੈੱਕ ਕਰਦੇ ਹਾਂ ਤੇ ਪੈਂਕਰੀਅਸ ਚੈੱਕ ਕਰਦੇ ਹਾਂ। ਸੋ ਇਹ ਵੱਡੇ ਵੱਡੇ ਆਰਗਨ ਨੇ ਜਿਹੜੇ ਅਸੀਂ ਚੈੱਕ ਕਰਦੇ ਹਾਂ।
ਡਾਕਟਰ ਸਾਹਿਬ, ਆਮ ਤੌਰ ਤੇ ਆਪਾਂ ਕਹਿੰਦੇ ਹਾਂ ਕਿ ਜੀ ਬਹੁਤੇ ਸਾਰੇ ਲੋਕਾਂ ਨੂੰ ਇਹਦੇ ਬਾਰੇ ਪਤਾ ਨਹੀਂ ਜਾਂ ਉਹ ਇਹਦੇ ਬਾਰੇ ਕੁਝ ਕਰਨਾ ਨਹੀਂ ਚਾਹੁੰਦੇ, ਪਰ ਬੀਸੀ ਟਰਾਂਸਪਲਾਂਟ ਨੇ ਥੋੜ੍ਹੇ ਦਿਨ ਪਹਿਲਾਂ ਸਟੈਟ ਰਿਲੀਜ਼ ਕੀਤੇ ਸੀ ਕਿ ਜਿਹੜਾ ਦੋ ਹਜ਼ਾਰ ਚੌਵੀ ਦਾ ਸਾਲ ਰਿਹਾ ਉਹ ਬਹੁਤ ਵਧੀਆ ਰਿਹਾ।
ਹਾਂਜੀ ਹਾਂਜੀ
ਬਹੁਤ ਸਾਰੇ ਲੋਕ ਇਹਦੇ ਲਈ ਰਜਿਸਟਰ ਹੋਏ, ਬਹੁਤ ਸਾਰੇ ਲੋਕਾਂ ਨੇ ਇਹਦੇ ਲਈ ਅੰਗ ਜਿਹੜੇ ਡੋਨੇਟ ਕੀਤੇ ਆ।
ਹਾਂਜੀ
ਥੋੜ੍ਹਾ ਉਹਦੇ ਬਾਰੇ ਦੱਸੋ ਕਿ ਇਸ ਤਰ੍ਹਾਂ ਦਾ ਰੁਝਾਨ ਰਿਹਾ ਪਿਛਲੇ ਸਾਲ।
ਹਾਂਜੀ ਤੁਸੀਂ ਪਿਛਲੇ ਸਾਲ ਹੀ ਨਹੀਂ, ਜੇ ਤੁਸੀਂ ਪਿਛਲੇ ਪੰਜ ਛੇ ਸਾਲ ਵੇਖੋ, ਤਕਰੀਬਨ ਇੱਕ ਸੌ ਵੀਹ ਲੋਕ ਆਪਣੇ ਆਰਗਨ ਦਾਨ ਦਿੰਦੇ ਨੇ ਤੇ ਇਹ ਲੋਕੀ ਮਰਨ ਦੇ ਬਾਅਦ ਦਿੰਦੇ ਨੇ।
ਹਾਂਜੀ, ਠੀਕ ਹੈ। ਹੂੰ ਹੂੰ
ਉਹਦੇ ਐਡੀਸ਼ਨਲੀ ਨੱਬੇ ਨੱਬੇ ਲੈ ਲਓ ਜਾਂ ਸੌ ਲੋਕ ਜੀਵਤ ਦਿੰਦੇ ਨੇ।
ਠੀਕ ਹੈ।
ਸੋ ਬਹੁਤ ਲੋਕ ਨੇ ਜਿਹੜੇ ਅਸੀਂ ਡੋਨੇਟ ਕਰ ਰਹੇ ਹਾਂ। ਅਸੀਂ ਬਹੁਤ ਲੱਕੀ ਹਾਂ ਬ੍ਰਿਟਿਸ਼ ਕੋਲੰਬੀਆ ਵਿੱਚ, ਕਿਉਂਕਿ ਜਿਨ੍ਹਾਂ ਨੂੰ ਕਿਡਨੀਜ਼ ਤੇ ਲਿਵਰ ਤੇ ਹਾਰਟ ਦੀ ਲੋੜ ਹੈ, ਉਹਨਾਂ ਨੂੰ ਛੇਤੀ ਐਕਸੈਸ ਮਿਲਦਾ ਹੈ, ਸਭ ਤੋਂ ਛੇਤੀ ਕੰਟਰੀ ਵਿੱਚ ਵੈਸੇ। ਸੋ ਇਹ ਬਹੁਤ ਵੱਡੀ ਗੱਲ ਹੈ। ਬੀਸੀ ਟ੍ਰਾਂਸਪਲਾਂਟ ਨੇ ਬਹੁਤ ਚੰਗਾ ਕੰਮ ਕੀਤਾ ਹੈ ਬਹੁਤ ਸਾਲਾਂ ਲਈ ਕਿ ਉਹਨਾਂ ਨੇ ਸਿਸਟਮ ਸੈਟਅਪ ਕੀਤੇ ਨੇ ਕਿ ਹਰੇਕ ਉਹ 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 ਬੰਦਾ ਹੋਵੇ ਜਿਹੜੇ ਹਸਪੀਟਲ ਵਿੱਚ ਹੋਵੇ, ਜਿਨ੍ਹਾਂ ਦੀ ਲਾਈਫ ਐਂਡ ਹੋ ਰਹੀ ਹੈ, ਉਹਨਾਂ ਨੂੰ ਓਪਰਚੁਨਿਟੀ ਦੇਵੀ ਜਾਏ ਕਿ ਅਸੀਂ ਪੁੱਛੀਏ ਕਿ ਤੁਸੀਂ ਆਪਣੇ ਅੰਗ ਦਾਨ ਕਰਨਾ ਚਾਹੁੰਦੇ ਹੋ ਕਿ ਨਹੀਂ।
ਹਾਂਜੀ। ਜੀ।
ਸੋ ਇਹ ਬਹੁਤ ਵੱਡੀ ਹੋਈ ਹੈ ਤੇ ਬਹੁਤ ਲੋਕਾਂ ਨੇ ਕੰਮ ਕੀਤਾ ਹੈ। ਤੇ ਬੇਸਿਕਲੀ ਜਿਹੜੀ ਲੋਕਾਂ ਦੀ ਜੈਨਰੋਸਿਟੀ ਹੈ, ਜਿਹੜੀ ਫੈਮਲੀਜ਼ ਹੈ, ਕਿ ਤੁਸੀਂ ਇਹ ਸੋਚੋ ਕਿਸੇ ਦੀ ਲਵਡ ਵਨ ਦੀ ਮ੍ਰਿਤੂ ਹੋ ਗਈ ਤੇ ਉਹ ਕਰ ਰਹੇ ਨੇ ਕਿ ਹਾਂਜੀ, ਇਸ ਟਾਈਮ ਵਿੱਚ ਉਹ ਕੰਸੈਂਟ ਕਰ ਰਹੇ ਨੇ ਕਿ ਅਸੀਂ ਇਹਨਾਂ ਦੇ ਆਰਗਨ ਕਿਸੇ ਨੂੰ ਹੋਰ ਨੂੰ ਬਚਾਉਣਾ ਹੈ।
ਜੀ।
ਬਹੁਤ ਵੱਡੀ ਗੱਲ ਹੈ। ਸੋ ਬਹੁਤ ਵੱਡੀ ਗੱਲ ਹੈ।
ਸੋ ਜੇ ਹੁਣ ਕੋਈ ਬੰਦਾ ਕੋਈ ਆਪਣਾ ਅੰਗਦਾਨ ਕਰਨਾ ਚਾਹੁੰਦਾ, ਜੀਂਦੇ ਜੀ ਤਾਂ ਉਹਦੀ ਮਰਜ਼ੀ, ਕੋਈ ਜਿਹਨੂੰ ਮਰਜ਼ੀ ਦੇ ਦੇਵੇ, ਜਿਹੜਾ ਮਰਜ਼ੀ ਦੇ ਦੇਵੇ। ਬਹੁਤ ਸਾਰੇ ਲੋਕ ਇਸ ਤਰ੍ਹਾਂ ਦੇ ਵੀ ਜਿਹੜੇ ਮਰਨ ਤੋਂ ਬਾਅਦ ਚਾਹੁੰਦੇ ਕਿ ਮੇਰਾ ਕੋਈ ਨਾ ਕੋਈ ਜਿਹੜਾ ਅੰਗ ਆ ਕਿਸੇ ਦੇ ਕੰਮ ਆ ਜਾਏ। ਉਹਦੇ ਲਈ ਮੇਰਾ ਖਿਆਲ ਇੱਕ ਰਜਿਸਟਰੀ ਆ, ਉਹ ਫਿਰ ਕਿਸੇ ਨੂੰ ਕੀ ਕਰਨਾ ਚਾਹੀਦਾ ਉਹਦੇ ਲਈ?
ਹਾਂਜੀ, ਇੱਕ ਰਜਿਸਟਰੀ ਹੈਗੀ ਹੈ, ਉਹਦਾ ਤੁਸੀਂ ਆਪਣੇ ਵਿਊਅਰਸ ਨੂੰ ਦੱਸ ਵੀ ਸਕਦੇ ਹੋ, ਤੇ ਉਹ W W W dot register your decision dot C A। ਸੋ ਇਹ ਰਜਿਸਟਰੀ ਹੈ, ਤੁਸੀਂ ਜਾ ਕੇ ਆਪਣਾ ਰਜਿਸਟਰ ਕਰ ਸਕਦੇ ਹੋ। ਹੁਣ ਇਹ ਜ਼ਰੂਰੀ ਗੱਲ ਸਮਝਣਾ, ਜਦੋਂ ਤੁਸੀਂ ਰਜਿਸਟਰ ਕਰਨੀ ਹੈ, ਤੁਸੀਂ ਇਹ ਕਹਿ ਰਹੇ ਹੋ ਕਿ ਮੇਰੇ ਮਰਨ ਦੇ ਬਾਅਦ ਮੈਂ ਚਾਹੁੰਦਾ ਕਿ ਮੇਰੇ ਆਰਗਨਸ ਤੁਸੀਂ ਦਾਨ ਕਰੋ।
ਹੂੰ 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 ਜੀ।
ਫਿਰ ਵੀ ਉਦੋਂ ਜਦੋਂ ਜਦੋਂ ਕੋ ਜਦੋਂ ਕੁਝ ਹੋ ਗਿਆ ਹਾਦਸਾ, ਫਿਰ ਪੁੱਛੋਗੇ, ਅਸੀਂ ਅਸੀਂ ਪੁੱਛਾਂਗੇ ਕਿ ਅਸੀਂ ਜ਼ਰੂਰੀ ਕਰਨਾ ਹੈ, ਤੁਸੀਂ ਇਸ ਤਰ੍ਹਾਂ ਕਿਵੇਂ ਕਰਨਾ ਹੈ। ਸੋ ਉਹ ਰਜਿਸਟਰਿੰਗ ਰਜਿਸਟ੍ਰੇਸ਼ਨ ਬਹੁਤ ਜ਼ਰੂਰੀ ਗੱਲ ਹੈ। ਜਿਹੜਾ ਅਸੀਂ ਲਿਵਿੰਗ ਦਾ ਕਰ ਰਹੇ ਸੀ, ਅਸੀਂ ਜਿਹੜੇ ਜੀਵਤ ਤੇ ਲੋਕੀ ਡੋਨੇਟ ਕਰਦੇ ਨੇ, ਉਹਦੇ ਲਈ ਕੋਈ ਰਜਿਸਟਰੀ ਹੈ ਨਹੀਂ। ਉਹਦੇ ਲਈ ਲੋਕੀ ਨੂੰ ਕੀ ਕਰਨਾ ਚਾਹੀਦਾ ਹੈ ਕਿ ਜੇ ਜਦੋਂ ਕੋਈ ਕਿਸੇ ਨੂੰ ਲੋੜ ਹੈਗੀ ਹੈ, ਤੁਸੀਂ ਦੱਸੋ ਕਿ ਅਸੀਂ ਅਸੀਂ ਉਹਨਾਂ ਦੀ ਮਦਦ ਕਰਨੀ ਹੈ।
ਹੂੰ ਹੂੰ ਡਾਕਟਰ ਸਾਹਿਬ, ਜੇ ਹੁਣ ਆਪਾਂ ਆਪਣੀ ਕਮਿਊਨਿਟੀ ਦੀ ਗੱਲ ਕਰੀਏ ਨਾ, ਸਾਊਥ ਏਸ਼ੀਅਨ ਜਾਂ ਭਾਰਤੀ ਭਾਈਚਾਰੇ ਦੀ, ਪੰਜਾਬੀ ਲੋਕਾਂ ਦੀ, ਤੇ ਬੰਦਾ ਕਹਿੰਦਾ ਕਿ ਇਹ ਹੁਣ ਜਦੋਂ ਮਰ ਗਿਆ ਤੇ ਇਹਦੀ ਜਿਹੜੀ ਬੋਡੀ ਦੇ ਨਾਲ ਛੇੜਛਾੜ ਕਿਉਂ ਕਰਨੀ, ਇਹਨੂੰ ਹੁਣ ਕਹਿਣਾ ਨਹੀਂ ਚਾਹੀਦਾ, ਇਹਦਾ ਚੰਗੀ ਤਰ੍ਹਾਂ ਜਾਂ ਸੰਸਕਾਰ ਕਰ ਦਿਓ, ਇਹਨੂੰ ਹੁਣ ਦਾਗ ਦੇ ਦਿਓ। ਪਰ ਦੂਜੇ ਪਾਸੇ ਮਰਨ ਤੋਂ ਬਾਅਦ ਤਾਂ ਬੰਦਾ ਮਿੱਟੀ ਹੋ ਗਿਆ, ਚਾਹੇ ਉਹ ਉਹਦੇ ਅੰਗ ਰੱਖ ਲਓ, ਚਾਹੇ ਕਿਸੇ ਨੂੰ ਉਹਨੂੰ ਲੂਹ ਦਿਓ। ਤੁਸੀਂ ਲੋਕਾਂ ਨੂੰ ਕਿਸ ਤਰ੍ਹਾਂ ਇਨਕਰੇਜ ਕਰਨਾ ਚਾਹੁੰਦੇ ਕਿ ਇਹ ਇੱਕ ਬਹੁਤ ਵਧੀਆ ਜਿਹੜਾ ਇਹ ਜੀਵਨ ਦਾਨ ਹੈ ਜਦੋਂ ਤੁਸੀਂ ਅੰਗਦਾਨ ਕਰਦੇ ਆ, ਕੀ ਲੋਕਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਹੋ?
I think ਮੈਂ ਸਿੱਖਿਆ ਉਹਨਾਂ ਲੋਕਾਂ ਤੋਂ ਜਿਨ੍ਹਾਂ ਨੇ ਆਪਣੇ ਫੈਮਲੀਜ਼ ਦੇ ਅੰਗ ਦਾਨ ਕੀਤੇ ਨੇ। ਉਹ ਕਹਿੰਦੇ ਨੇ, ਅਸੀਂ ਨਹੀਂ ਕਹਿੰਦੇ, ਉਹ ਕਹਿੰਦੇ ਨੇ ਕਿ ਇਹ ਸਾਡੀ ਦੁਨੀਆ, ਸਾਡੀ ਜ਼ਿੰਦਗੀ ਦਾ ਸਭ ਤੋਂ ਬੁਰਾ ਦਿਨ ਸੀ ਤੇ ਇਹ ਇੱਕ ਚੰਗਾ ਕੰਮ ਹੋ ਗਿਆ, ਤੇ ਉਹਦੇ ਨਾਲ ਸਾਨੂੰ ਪਤਾ ਹੈ ਕਿ ਜਿਹਨੂੰ ਅਸੀਂ ਪਿਆਰ ਕਰਦੇ ਸੀ, ਉਹਨਾਂ ਦਾ ਕੋਈ ਹਿੱਸਾ ਅਜੇ ਜੀਵਤ ਹੈ, ਲਿਵ ਲਿਵ ਕਰ ਰਿਹਾ ਹੈ ਕਿਸੇ ਦੇ ਹੋਰ ਨਾਲ। ਸੋ ਇਹ ਸੇਵਾ ਦੀ ਗੱਲ ਹੈ। I think ਸੇਵਾ ਸਾਡੀ ਕਮਿਊਨਿਟੀ ਦੀ ਬਹੁਤ ਵੱਡੀ ਵੱਡੀ ਕਲਚਰਲ ਸਾਡੀ ਹੈਗੀ ਹੈ ਬੇਸ। ਸੋ ਉਹਦੇ ਨਾਲ I think ਇਹ ਬਹੁਤ ਮੈਚ ਕਰਦੀ ਹੈ ਮੇਰੇ ਮੁਤਾਬਕ। ਸੋ ਇਹ ਇਹ ਸਭ ਨੂੰ ਸੋਚਣਾ ਚਾਹੀਦਾ ਹੈ। ਹੋਰ ਵੀ I think ਜ਼ਰੂਰੀ, ਕਈ ਲੋਕਾਂ ਨੂੰ ਡਰ ਹੁੰਦਾ ਹੈ ਕਿ ਸਾਡੇ ਜਿਹੜੇ ਬਾਡੀ ਨੂੰ ਰਿਸਪੈਕਟ ਕਰਨਗੇ ਜਿਹੜੇ ਡਾਕਟਰ, ਜਿਹੜੇ ਨਰਸਸ ਨੇ। ਸੋ I think ਲੋਕਾਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਜਿਹੜੇ ਜਿਹੜਾ ਸਾਡਾ ਹੋਲ ਪ੍ਰੋਸੈਸ ਬਣਿਆ ਹੈ ਕਿ ਕਿਵੇਂ ਲੋਕੀ ਡੋਨੇਟ ਕਰਦੇ ਨੇ, ਉਹਦੇ ਤੇ ਸਭ ਤੋਂ ਵੱਡੀ ਗੱਲ ਹੈ ਕਿ ਕਿਵੇਂ ਰਿਸਪੈਕਟ ਕਰਨੀ ਹੈ, ਲੋਕਾਂ ਦੀ ਕਲਚਰ ਦੀ ਰਿਸਪੈਕਟ ਕਰਨੀ ਹੈ, ਲੋਕਾਂ ਦੇ ਜਿਹੜੇ ਰਿਲੀਜੀਅਸ ਪ੍ਰੋਸੈਸਸ ਹੈ ਉਹਨਾਂ ਨੂੰ ਰਿਸਪੈਕਟ ਕਰਨੀ ਹੈ। ਕਈ ਵਾਰਾਂ ਜਦੋਂ ਸਰਜਨ ਆਰਗਨਸ ਲੈਣ ਤੋਂ ਪਹਿਲਾਂ ਪ੍ਰੇਅਰ ਕਰਦੇ ਨੇ, ਥੋੜਾ ਜਿਹਾ ਮੋਮੈਂਟ ਆਫ ਸਾਇਲੈਂਸ ਕਰਦੇ ਨੇ। ਸੋ ਬਹੁਤ ਰਿਸਪੈਕਟ ਬਿਲਡ ਹੋਇਆ ਹੈ ਕਿ ਅਸੀਂ ਉਸ ਉਸ ਸਾਨੂੰ ਸਭ ਨੂੰ ਪਤਾ ਹੈ ਕਿ ਇਹਨਾਂ ਕਿੰਨਾ ਵੱਡਾ ਗਿਫਟ ਦੇ ਰਹੇ ਨੇ ਲੋਕ। ਸੋ I think ਇਹ ਸ਼ਾਇਦ ਲੋਕਾਂ ਨੂੰ ਹੌਸਲਾ ਦੇਗਾ ਕਿ ਅਸੀਂ ਵੀ ਸ਼ਾਇਦ ਸ਼ਾਇਦ ਡੋਨੇਟ ਕਰੀਏ।
ਠੀਕ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਮਾਂ ਕੱਢਿਆ ਤੇ ਇਹਦੇ ਬਾਰੇ ਜਾਣਕਾਰੀ ਦਿੱਤੀ।
ਹਾਂਜੀ,
Thank you so much.
Thank you so much.
Thank you ਜੀ।